ਕੀ ਕੁਛ ਚੱਲ ਰਿਹਾ ਇਹਨਾਂ ਵੱਡੇ ਵੱਡੇ ਸ਼ਹਿਰਾਂ ਵਿੱਚ। ਇਹ ਮੈਂ ਜਿਹੜੀ ਤੁਹਾਨੂੰ ਸਟੋਰੀ ਸੁਣਾਉਂਗਾ, ਇਹ ਸਟੋਰੀ ਤੁਸੀਂ ਐਂਡ ਤੱਕ ਜ਼ਰੂਰ ਸੁਣ ਕੇ ਜਾਇਓ, ਤੁਹਾਨੂੰ ਸਿੱਖਣ ਨੂੰ ਬਹੁਤ ਕੁਝ ਮਿਲੂਗਾ ਅੱਜ ਦੀ ਸਟੋਰੀ ਵਿੱਚੋਂ। ਇਹ ਸਟੋਰੀ ਹੈ ਤਾਂ ਹੈਗੀ ਕਿ ਦਿੱਲੀ ਦੀ, ਪਰ ਜਿਹੜਾ ਮੁੱਢ ਹੈਗਾ ਇਸ ਕਹਾਣੀ ਦਾ ਉਹ ਸ਼ੁਰੂ ਹੁੰਦਾ ਹੈਗਾ ਹੁਸ਼ਿਆਰਪੁਰ ਤੋਂ। ਹੁਸ਼ਿਆਰਪੁਰ 'ਚ ਇੱਕ ਮੁੰਡਾ ਰਹਿੰਦਾ ਹੁੰਦਾ ਸੀ, ਬਹੁਤ ਸਿਆਣਾ ਮੁੰਡਾ ਸੀਗਾ, ਸਮਝਦਾਰ ਮੁੰਡਾ ਸੀ, ਜਿਹਦਾ ਨਾਮ ਸੀਗਾ ਸਾਹਿਲ। ਸਾਹਿਲ ਦੀ ਜਿਵੇਂ ਜਿਵੇਂ ਉਮਰ ਵੱਡੀ ਹੁੰਦੀ ਜਾਂਦੀ ਹੈ ਕਿ ਉਹ ਬਹੁਤ ਮੱਧ ਵਰਗ ਪਰਿਵਾਰ 'ਚ ਸੀ, ਕੋਈ ਬਾਹਲਾ ਪੈਸਾ ਉਹਨਾਂ ਕੋਲ ਹੈ ਨਹੀਂ ਸੀਗਾ ਵਿਚਾਰਿਆਂ ਕੋਲ, ਠੀਕ ਠਾਕ ਆਪਦਾ ਕਮਾਉਂਦੇ ਸੀ ਤੇ ਖਾਂਦੇ ਸੀਗੇ। ਹੁਣ ਜਿਹੜੇ ਸਾਹਿਲ ਨੂੰ ਵੀ ਟੈਨਸ਼ਨ ਆਉਣ ਲੱਗ ਗਈ ਵੀ ਕਿਵੇਂ ਉਹ ਆਪਦੀਆਂ ਜਿਹੜੀਆਂ ਉਹਨਾਂ ਦੋ ਭੈਣਾਂ ਸੀਗੀਆਂ ਛੋਟੀਆਂ, ਉਹਦੇ ਵਿਆਹ ਵੀ ਕਰਨੇ ਸੀਗੇ ਤੇ ਆਪਦੇ ਘਰ ਦਾ ਖਰਚਾ ਹੁਣ ਉਹਨੇ ਹੀ ਤੋਰਨਾ ਸੀਗਾ। ਜਿਵੇਂ ਜਿਵੇਂ ਸਾਹਿਲ ਵੱਡਾ ਹੁੰਦਾ ਗਿਆ, ਦੇਖਣ 'ਚ ਬਹੁਤ ਖੂਬਸੂਰਤ ਸੀਗਾ ਤੇ ਉਹਨੇ ਨਾ ਆਰਮੀ ਦੇ ਜਿਹੜੇ ਟੈਸਟ ਦੇਣੇ ਸਟਾਰਟ ਕਰਤੇ। ਉਹਨੇ ਉਹਦਾ ਇੱਕ ਡ੍ਰੀਮ ਸੀਗਾ, ਇੱਕ ਹੀ ਸੁਪਨਾ ਸੀ ਵੀ ਉਹ ਆਰਮੀ 'ਚ ਸਿਲੈਕਟ ਹੋ ਜੇ ਤੇ ਆਪਦੇ ਜਿਹੜੇ ਘਰ ਦਾ ਹਾਲਤ ਖਰਾਬ ਆ ਉਹਨੂੰ ਸਹੀ ਕਰਦੇ। ਤੇ ਪਹਿਲੇ ਜਦੋਂ ਟੈਸਟ ਦੇ ਕੇ ਆਉਂਦਾ, ਉਦੋਂ ਵੀ ਉਹ ਕਲੀਅਰ ਨਹੀਂ ਕਰ ਪਾਉਂਦਾ, ਬਹੁਤ ਉਦਾਸ ਹੁੰਦਾ ਸਾਹਿਲ। ਤੇ ਚਲੋ ਉਹ ਸੋਚਦਾ ਵੀ ਜਦ ਮੇਰੇ ਕੋਲ ਦੋ ਚਾਂਸ ਹੋਰ ਪਏ ਹੈਗੇ, ਦੂਜਾ ਚਾਂਸ ਪਿਆ ਜਦੋਂ, ਉਸ ਤੋਂ ਬਾਅਦ ਫਿਰ ਉਹ ਦੂਜਾ ਚਾਂਸ ਜਦੋਂ ਜਾਂਦਾ ਹੈਗਾ ਦੂ ਦੇਣ, ਦੂਸਰੀ ਵਾਰ ਵੀ ਉਹ ਕਲੀਅਰ ਨਹੀਂ ਕਰ ਪਾਉਂਦਾ, ਤਾਂ ਫਿਰ ਉਹ ਉਦਾਸ ਹੋ ਕੇ ਆਪਦੇ ਘਰੇ ਬਹਿ ਜਾਂਦਾ ਹੈਗਾ। ਹੁਣ ਰਹਿ ਗਿਆ ਸੀ ਲਾਸਟ ਚਾਂਸ, ਪਰ ਹੁਣ ਉਦੋਂ ਪਹਿਲਾਂ ਲਾਸਟ ਚਾਂਸ ਤੋਂ ਬਹੁਤ ਡਿਪਰੈਸ਼ਨ 'ਚ ਜਾ ਚੁੱਕਿਆ ਸੀਗਾ ਸਾਹਿਲ। ਤੇ ਸਾਹਿਲ ਦੀਆਂ ਜਿਹੜੀਆਂ ਭੈਣਾਂ ਉਹ ਵੀ ਬਹੁਤ ਸਮਝਾਉਂਦੀਆਂ ਵੀ ਤੂੰ ਹਿੰਮਤ ਨਾ ਹਾਰ, ਵੀ ਹੋਰ ਬਥੇਰੇ ਕੰਮ ਆਗੇ ਤੇ ਵੀ ਤੇਰਾ ਇੱਕ ਚਾਂਸ ਅਜੇ ਹੋਰ ਪਿਆ ਹੀ ਹੈਗਾ, ਤੇ ਬਹੁਤ ਮੋਟੀਵੇਸ਼ਨ ਕਰਦੇ ਹੈਗੇ। ਇੱਦਾਂ ਕਰਦੇ ਕਰਦੇ ਨਾ ਸਾਹਿਲ ਨੂੰ ਇੱਕ ਫੋਨ ਆਉਂਦਾ ਹੈਗਾ। ਉਹ ਫੋਨ ਆਉਂਦਾ ਹੈਗਾ ਦਿੱਲੀ ਤੋਂ, ਦਿੱਲੀ ਉਹਦਾ ਦੋਸਤ ਸੀਗਾ ਇੱਕ ਰਹਿੰਦਾ, ਉਹ ਫੋਨ ਕਰਦਾ ਗਾ ਸਾਹਿਲ ਨੂੰ, ਇਹ ਗੱਲ ਕਹਿੰਦਾ ਵੀ ਤੂੰ ਉਦਾਸ ਨਾ ਹੋ, ਤੂੰ ਇੱਥੇ ਮੇਰੇ ਕੋਲ ਆ ਜਾ, ਜੇ ਤੈਨੂੰ ਆਰਮੀ ਦੀ ਜੋਬ ਨਹੀਂ ਮਿਲੀ ਵੀ ਤੈਨੂੰ ਮੈਂ ਇੱਥੇ ਚੰਗੀ ਜੋਬ ਲਵਾ ਦੂੰਗਾ, ਤੂੰ ਪੜ੍ਹਿਆ ਲਿਖਿਆ ਹੈਗਾ ਗਾ ਤੇ ਵੀ ਤੂੰ ਇੱਥੇ ਆ ਜਾ। ਫਿਰ ਜਿਹੜਾ ਸਾਹਿਲ ਆ ਉਹ ਕਹਿੰਦਾ ਵੀ ਮੈਂ ਆਪਦੀ ਫੈਮਿਲੀ ਨਾਲ ਗੱਲ ਕਰਕੇ ਤੈਨੂੰ ਮੈਂ ਦੱਸ ਦਾਂਗਾ। ਤੇ ਫਿਰ ਆਪਦੀ ਮੰਮੀ ਪਾਪਾ ਨਾਲ ਜਿਹੜਾ ਸਾਹਿਲ ਉਹ ਗੱਲ ਸ਼ੇਅਰ ਕਰਦਾ ਵੀ ਇੱਦਾਂ ਦਾ ਕਰਕੇ ਜਿਹੜਾ ਉਹਦਾ ਦੋਸਤ ਹੈਗਾ ਉਹ ਉਹਨੂੰ ਦਿੱਲੀ ਬੁਲਾ ਰਿਹਾ ਹੈਗਾ। ਘਰ ਦੇ ਉਸ ਦੋਸਤ ਨੂੰ ਵੀ ਜਾਣਦੇ ਸੀਗੇ ਤੇ ਉਹਨਾਂ ਨੇ ਝਟਪਟ ਹਾਮੀ ਭਰਤੀ ਵੀ ਤੂੰ ਚਲਾ ਜਾ ਆਪਦੇ ਦੋਸਤ ਕੋਲ, ਨਾਲੇ ਤੇਰਾ ਜਿਹੜਾ ਦਿਮਾਗ ਆ ਉਹ ਫਰੈਸ਼ ਹੋ ਜਾਊਗਾ ਤੇ ਨਾਲੇ ਤੂੰ ਕੰਮ ਕਰੇਂਗਾ, ਚਾਰ ਰੁਪਈਏ ਲਿਆਵੇਂਗਾ। ਤੇ ਹੁਣ ਜਿਹੜਾ ਸਾਹਿਲ ਆ ਉਹ ਹੁਸ਼ਿਆਰਪੁਰ ਤੋਂ ਦਿੱਲੀ ਦੀ ਟਿਕਟ ਲੈਂਦਾ ਗਾ ਤੇ ਟ੍ਰੇਨ ਤੇ ਬੈਠ ਜਾਂਦਾ ਗਾ। ਹੁਣ ਜਿਹੜਾ ਉਹਦਾ ਦੋਸਤ ਆ ਉਹ ਅੱਗੇ ਸਟੇਸ਼ਨ ਤੋਂ ਆ ਕੇ ਉਹਨੂੰ ਸਾਹਿਲ ਨੂੰ ਲੈ ਜਾਂਦਾ ਗਾ। ਹੁਣ ਜਿਹੜਾ ਦੋਸਤ ਆ ਉਹ ਸਾਹਿਲ ਨੂੰ ਸਟੇਸ਼ਨ ਤੋਂ ਆ ਕੇ ਉਹਨੂੰ ਲੈ ਜਾਂਦਾ ਗਾ ਤੇ ਜਿਹੜਾ ਉਹਦਾ ਦੋਸਤ ਸੀ ਉਹ ਰਹਿੰਦਾ ਸੀ ਸਰੋਜਨੀ ਨਗਰ, ਉੱਥੇ ਆਪਦੇ ਨਾਲ ਰੱਖਦਾ ਗਾ ਤੇ ਇੱਕ ਉਹਨੂੰ ਫਲੈਟ ਵੀ ਦਵਾ ਦਿੰਦਾ ਗਾ ਤੇ ਉੱਥੇ ਕੋਈ ਕੱਪੜਿਆਂ ਦੀ ਦੁਕਾਨ ਹੁੰਦੀ ਹੈਗੀ ਤੇ ਉੱਥੇ ਕੰਮ ਤੇ ਉਹਨੂੰ ਲਵਾ ਦਿੰਦਾ ਗਾ ਸਾਹਿਲ ਨੂੰ ਵੀ। ਚਲੋ ਵਧੀਆ ਕੰਮ ਚੱਲਦਾ ਗਾ ਤੇ ਉਹਨੂੰ ਸਤਾਰਾਂ ਅਠਾਰਾਂ ਹਜ਼ਾਰ ਰੁਪਇਆ ਦੇਣ ਲੱਗ ਜਾਂਦੇ ਹੈਗੇ ਕੱਪੜਿਆਂ ਵਾਲੇ ਦੇ, ਤੇ ਉਹਦਾ ਜਿਹੜਾ ਖਰਚਾ ਪਾਣੀ ਸੀ, ਰਹਿਣ ਸਹਿਣ ਦਾ ਖਰਚਾ ਸਾਰੇ ਜਿਹੜੇ ਕੰਪਨੀ ਵਾਲੇ ਸੀ, ਕੱਪੜਿਆਂ ਵਾਲੇ ਸੀ, ਉਹ ਖੁਦ ਆਪ ਕਰਦੇ ਸੀਗੇ। ਤਾਂ ਕਰਕੇ ਜਿਹੜੇ ਸਾਹਿਲ ਨੂੰ ਵਾਹਵਾ ਪੈਸੇ ਬਚ ਜਾਂਦੇ ਸੀਗੇ, ਤਾਂ ਕਰਕੇ ਉਹ ਮਹੀਨੇ ਦੇ ਐਂਡ ਤੇ ਪੈਸੇ ਘਰੇ ਭੇਜਣ ਲੱਗ ਗਿਆ ਸੀਗਾ। ਹੁਣ ਘਰ ਦੇ ਵੀ ਇੱਧਰੋਂ ਬਹੁਤ ਖੁਸ਼ ਸੀਗੇ ਵੀ ਉਹਨਾਂ ਦਾ ਜਿਹੜਾ ਪੁੱਤ ਸੀ ਉਹ ਕਮਾਉਣ ਲੱਗ ਗਿਆ ਸੀਗਾ ਤੇ ਨਾਲੇ ਪੈਸਿਆਂ ਦੇ ਨਾਲ ਨਾਲ ਉਹ ਖੁਸ਼ ਵੀ ਬਹੁਤ ਦਿਸ ਰਿਹਾ ਸੀਗਾ। ਚਲੋ ਹੁਣ ਜ਼ਿੰਦਗੀ ਚੱਲਦੀ ਹੈ ਵਿਚਾਰੇ ਸਾਹਿਲ ਦੀ। ਸਾਹਿਲ ਨੂੰ ਇਹ ਨਹੀਂ ਪਤਾ ਸੀਗਾ ਵੀ ਕਿਹੜੇ ਵੇਲੇ ਉਹਦੀ ਜ਼ਿੰਦਗੀ ਇੱਕ ਮਤਲਬ ਭੈੜਾ ਜਿਹੜਾ ਟਰਨ ਆ ਉਹ ਕਰ ਲੂਗੀ।
ਤੇ ਹੁਣ ਜਿਹੜੀ ਜ਼ਿੰਦਗੀ ਉਹਦੀ ਟਰਨ ਲੈਂਦੀ ਹੈਗੀ, ਉਹਦੇ ਨਾਲ ਜਦੋਂ ਜਿੱਥੇ ਉਹ ਫਲੈਟ ਤੇ ਰਹਿੰਦਾ ਸੀਗਾ ਸਾਹਿਲ, ਉਹਦੇ ਥੱਲੇ ਨੀਚੇ ਇੱਕ ਜਿੰਮ ਸੀਗੀ। ਤੇ ਉਹਨੂੰ ਤੁਹਾਨੂੰ ਮੈਂ ਪਹਿਲਾਂ ਸ਼ੁਰੂ ਤੋਂ ਦੱਸਿਆ, ਉਹਨੂੰ ਆਰਮੀ ਦਾ ਸ਼ੌਂਕ ਸੀਗਾ, ਤਾਂ ਕਰਕੇ ਉਹਨੂੰ ਆਪਦੀ ਫਿਟਨੈਸ ਦਾ ਸ਼ੌਂਕ ਸੀਗਾ ਸਾਹਿਲ ਨੂੰ ਬਹੁਤ ਜ਼ਿਆਦਾ। ਸਾਹਿਲ ਨੂੰ ਐਂ ਸੀਗਾ ਵੀ ਉਹਦੀ ਬੋਡੀ ਬਣਾ ਕੇ ਰੱਖੇ, ਆਪਦਾ ਜਿਹੜੇ ਸਿਹਤ ਦਾ ਤੰਦਰੁਸਤੀ ਰੱਖੇ ਉਹ। ਤੇ ਉਹ ਤਾਂ ਕਰਕੇ ਜਿਹੜੀ ਨੀਚੇ ਜਿੰਮ ਸੀਗੀ ਉੱਥੇ ਐਡਮਿਸ਼ਨ ਕਰਾ ਦਿੰਦਾ ਹੈਗਾ ਸਾਹਿਲ। ਤੇ ਐਡਮਿਸ਼ਨ ਕਰਾਉਣ ਵਾਸਤੇ ਉੱਥੇ ਉਹਦੇ ਹੋਰ ਦੋਸਤ ਮਿੱਤਰ ਬਣਦੇ ਹੈਗੇ, ਚੰਗੇ ਦੋਸਤ ਬਣਦੇ ਹੈਗੇ। ਸਾਹਿਲ ਸੀਗਾ ਹੁਣ ਜਿਹੜਾ ਬਹੁਤ ਖੁਸ਼ ਸੀਗਾ। ਪਰ ਹੁਣ ਉਹਦੀ ਜ਼ਿੰਦਗੀ 'ਚ ਇੱਕ ਬੰਦਾ ਆਉਂਦਾ, ਸ਼ਖਸ ਆਉਂਦਾ ਜਿਹਦਾ ਨਾਮ ਸੀਗਾ ਰਾਘਵ। ਉਹ ਰਾਘਵ ਸੀਗਾ ਜਿੰਮ ਦਾ ਓਨਰ ਤੇ ਉਹ ਰਾਘਵ ਦਾ ਵਾਹਵਾ ਮਤਲਬ ਕਰੀਬੀ ਦੋਸਤ ਬਣ ਜਾਂਦਾ ਗਾ। ਤੇ ਉਹ ਇੱਕ ਗੱਲ ਰਾਘਵ ਨੂੰ ਉਹਨੂੰ ਸਾਹਿਲ ਨੂੰ ਕਹਿੰਦਾ ਹੈਗਾ ਵੀ ਮੈਂ ਤੈਨੂੰ ਪੈਸੇ ਕਿੰਨੇ ਦਿੰਦਾ ਜਿੱਥੇ ਤੂੰ ਕੰਮ ਕਰਦਾ ਗਾ? ਸਾਹਿਲ ਕਹਿੰਦਾ ਵੀ ਮੈਨੂੰ ਬਾਬੂ ਵੀ ਵੀਹ ਬਾਈ ਹਜ਼ਾਰ ਰੁਪਇਆ ਦਿੰਦੇ ਹੈਗੇ ਤੇ ਵੀ ਮੈਂ ਇੰਨੇ 'ਚ ਬਹੁਤ ਖੁਸ਼ ਹਾਂਗਾ। ਪਰ ਫਿਰ ਤੇ ਜਿਹੜਾ ਰਾਘਵ ਉਹ ਇਹ ਗੱਲ ਕਹਿੰਦਾ ਗਾ ਵੀ ਵੀਹ ਬਾਈ ਹਜ਼ਾਰ ਬਸ, ਇੰਨੇ ਨਾਲ ਤੇਰੇ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਹੋਣਾਗਾ, ਵੀ ਤੂੰ ਕਿਹੜੇ ਸੁਪਨੇ ਪੂਰੇ ਕਰਦਾ ਹੋਣਾਗਾ ਆਪਦੇ? ਫਿਰ ਹੁਣ ਇੱਥੇ ਜਿਹੜਾ ਸਾਹਿਲ ਆ ਉਹ ਕਹਿੰਦਾ ਵੀ ਸੁਪਨੇ ਤਾਂ ਕਿਹੜੇ ਪੂਰੇ ਹੋਣੇ ਆ, ਵੀ ਜਿਹੜਾ ਮੇਰੇ ਕੋਲ ਪੰਜ ਛੇ ਹਜ਼ਾਰ ਰੁਪਇਆ ਐਂਡ ਤੇ ਬਚ ਜਾਂਦਾ ਮੈਂ ਆਪਦੇ ਘਰ ਭੇਜ ਦਿੰਦਾ ਗਾ। ਤੇ ਫਿਰ ਇੱਥੇ ਜਿਹੜਾ ਰਾਘਵ ਉਹ ਸਾਹਿਲ ਨੂੰ ਇਹ ਗੱਲ ਕਹਿੰਦਾ ਗਾ ਵੀ ਮੈਂ ਤੈਨੂੰ ਇੱਕ ਕੰਮ ਦੱਸਾਂ। ਤੇ ਜਿਹੜਾ ਸਾਹਿਲ ਆ ਰਾਘਵ ਨੂੰ ਕਹਿੰਦਾ ਵੀ ਦੱਸੋ। ਤੇ ਰਾਘਵ ਉਹਨੂੰ ਸਾਹਿਲ ਨੂੰ ਕਹਿੰਦਾ ਵੀ ਇਹ ਕੰਮ 'ਚ ਤੈਨੂੰ ਮਿਹਨਤ ਵੀ ਬਹੁਤ ਘੱਟ ਕਰਨੀ ਪੈਣੀ ਹੈਗੀ, ਮਿਹਨਤ ਦੇ ਨਾਲ ਨਾਲ ਤੈਨੂੰ ਮਜ਼ੇ ਵੀ ਆਉਣਗੇ ਇਸ ਕੰਮ ਵਿੱਚ। ਸਾਹਿਲ ਹੈਰਾਨ ਰਹਿ ਜਾਂਦਾ ਵੀ ਜਿਸ ਕੰਮ 'ਚ ਮਤਲਬ ਮਿਹਨਤ ਵੀ ਘੱਟ ਕਰਨੀ ਪੈਣੀ ਆ, ਮਜ਼ੇ ਵੀ ਮੈਨੂੰ ਆਉਣੇ ਆ ਤੇ ਪੈਸੇ ਵੀ ਮੈਨੂੰ ਬਹੁਤ ਦੁੱਗਣੇ ਮਿਲਣੇ ਆ ਇੱਦੂ, ਤੇ ਫਿਰ ਇਹ ਜਿਹਾ ਕੀ ਕੰਮ ਹੈਗਾ? ਹੁਣ ਜਿਹੜਾ ਰਾਘਵ ਆ, ਰਾਘਵ ਉਹ ਇੱਥੇ ਉਹਨੂੰ ਦੱਸਦਾ ਗਾ। ਹੁਣ ਜਿਹੜਾ ਉਹ ਅਗਲਾ ਦਿਨ ਆਉਂਦਾ ਗਾ, ਰਾਘਵ ਉਹਨੂੰ ਰ- ਅੱਧੀ ਕੁ ਰਾਤ ਹੋਈ ਹੁੰਦੀ ਹੈਗੀ ਤੇ ਰਾਘਵ ਸਾਹਿਲ ਨੂੰ ਫੋਨ ਕਰਦਾ ਗਾ ਤੇ ਇਹ ਗੱਲ ਕਹਿੰਦਾ ਵੀ ਤੂੰ ਕੀ ਕਰ ਰਿਹਾ ਗਾ? ਸਾਹਿਲ ਹੁਣ ਕਹਿੰਦਾ ਵੀ ਮੈਂ ਵਿਹਲਾ ਗਾ, ਮੈਂ ਫ੍ਰੀ ਇੰਨੀ ਇੰਨੀ ਰਾਤ ਨੂੰ ਮੈਂ ਕੀ ਕਰਨਾ ਗਾ? ਉਹ ਟਾਈਮ ਸੀਗਾ ਦਸ ਗਿਆਰਾਂ ਵਜੇ ਦਾ। ਤੇ ਜਿਹੜਾ ਰਾਘਵ ਉਹਨੂੰ ਸਾਹਿਲ ਨੂੰ ਕਹਿੰਦਾ ਵੀ ਤੂੰ ਨੀਚੇ ਆ, ਮੈਂ ਤੇਰੇ ਬਾਜ਼ਾਰ 'ਚ ਗੱਡੀ ਲੈ ਕੇ ਆ ਗਿਆ। ਤੇ ਜਿਹੜਾ ਰਾਘਵ ਸਾਹਿਲ ਸੀਗਾ ਉਹ ਤਿਆਰ ਸ਼ਿਆਰ ਹੁੰਦਾ ਗਾ ਤੇ ਨੀਚੇ ਚਲਾ ਜਾਂਦਾ ਗਾ। ਉਹ ਦੇਖਦਾ ਗਾ ਰਾਘਵ ਕੋਲ ਗੱਡੀ ਸੀ, ਉਹ ਗੱਡੀ 'ਚ ਬੈਠਾ ਸੀਗਾ। ਉਸ ਤੋਂ ਬਾਅਦ ਸਾਹਿਲ ਨੂੰ ਰਾਘਵ ਬਿਠਾਉਂਦਾ ਗਾ ਤੇ ਇੱਕ ਲਾਜਪਤ ਨਗਰ ਹੈਗਾ ਦਿੱਲੀ 'ਚ, ਉੱਥੇ ਚਲਾ ਜਾਂਦਾ ਗਾ। ਤੇ ਉਸ ਤੋਂ ਪੁਲ ਜਾਂ ਪੁਲ ਬਣਿਆ ਸੀਗਾ ਉੱਥੇ ਲਾਜਪਤ ਨਗਰ 'ਚ, ਤੇ ਸਾਹਿਲ ਉੱਥੇ ਗੱਡੀ ਰੋ- ਸੌਰੀ ਰਾਘਵ ਗੱਡੀ ਰੋਕਦਾ ਗਾ ਤੇ ਬਾਹਰ ਨਿਕਲ ਕੇ ਨਾ ਆਪਦੇ ਗਲ 'ਚ ਇੱਕ ਲਾਲ ਰੁਮਾਲ ਬੰਨ੍ਹ ਲੈਂਦਾ ਗਾ। ਲਾਲ ਰੁਮਾਲ ਬੰਨ੍ਹਦਾ ਗਾ। ਉਸ ਤੋਂ ਬਾਅਦ ਸਾਹਿਲ ਉਹਨੂੰ ਪੁੱਛਦਾ ਵੀ ਤੂੰ ਆਪਾਂ ਇੱਥੇ ਕੀ ਕਰਨ ਆਏ ਆਂਗੇ ਤੇ ਨਾਲੇ ਤੁਸੀਂ ਆਹ ਰੁਮਾਲ ਜਿਹਾ ਕੀ ਬੰਨ੍ਹ ਲਿਆ ਗਲੇ 'ਚ? ਤੇ ਰਾਘਵ ਉਹਨੂੰ ਸਾਹਿਲ ਨੂੰ ਕਹਿੰਦਾ ਵੀ ਤੂੰ ਰੁਕ ਜਾ, ਮੈਂ ਤੈਨੂੰ ਆਪੇ ਅੱਖੀਂ ਦੇਖ ਕੇ ਤੈਨੂੰ ਸਮਝ ਆ ਜੂਗੀ ਸਾਰੀ ਗੱਲਬਾਤ। ਉਸ ਤੋਂ ਬਾਅਦ ਹੋਰ ਬਥੇਰੇ ਮੁੰਡੇ ਉੱਥੇ ਆਉਂਦੇ ਹੈਗੇ ਜਿਨ੍ਹਾਂ ਦੇ ਰੁਮਾਲ ਪਾਏ ਸੀਗੇ ਗਲ ਗਲ 'ਚ, ਤੇ ਇੱਕ ਮੁੰਡਾ ਮ- ਖੜਾ ਹੁੰਦਾ ਵਾ ਤੇ ਕੋਲੇ ਨਾ ਇੱਕ ਗੱਡੀ ਆਉਂਦੀ ਹੈ, ਗੱਡੀ ਵਿੱਚ ਸੀਗੀ ਇੱਕ ਕੁੜੀ। ਜਦੋਂ ਕੁੜੀ ਗੱਡੀ ਰੋਕਦੀ ਉਸ ਮੁੰਡੇ ਕੋਲ ਤੇ ਜਿਹੜੀ ਕੁੜੀ ਉਹ ਸ਼ੀਸ਼ਾ ਡਾਊਨ ਕਰਦੀ ਹੈਗੀ ਤੇ ਥੋੜ੍ਹੀ ਬਹੁਤ ਗੱਲਬਾਤ ਕਰਦੀ ਹੈਗੀ ਮੁੰਡਾ ਤੇ ਕੁੜੀ। ਉਸ ਤੋਂ ਬਾਅਦ ਉਹ ਜਿਹੜੀ ਕੁੜੀ ਉਹ ਮੁੰਡੇ ਨੂੰ ਬਿਠਾ ਕੇ ਲੈ ਜਾਂਦੀ ਹੈਗੀ। ਹੁਣ ਜਿਹੜਾ ਇੱਥੇ ਰਾਘਵ ਆ ਉਹ ਸਾਹਿਲ ਨੂੰ ਕਹਿੰਦਾ ਵੀ ਹੁਣ ਤਾਂ ਤੈਨੂੰ ਸਮਝ ਆ ਗਈ ਵੀ ਮੈਂ ਕੀ ਕਹਿਣਾ ਚਾਹੁੰਦਾ, ਵੀ ਤੈਨੂੰ ਕੀ ਕੰਮ ਹੈਗਾ। ਜਿਹੜਾ ਇੱਥੇ ਸਾਹਿਲ ਸੀਗਾ ਉਹ ਭੋਲਾ ਭਾਲਾ ਬੰਦਾ ਸੀਗਾ, ਹੁਸ਼ਿਆਰਪੁਰ ਦੇ ਇੱਕ ਨਿੱਕੇ ਜਿਹੇ ਪਿੰਡ ਤੋਂ ਗਿਆ ਸੀ। ਉਹ ਕਹਿੰਦਾ ਵੀ ਮੈਨੂੰ ਹਜੇ ਵੀ ਨਹੀਂ ਸਮਝ ਆਇਆ ਵੀ ਤੂੰ ਕੀ ਕਹਿਣਾ ਚਾਹੁੰਦਾ ਗਾ।
ਫਿਰ ਉਹ ਇੱਥੇ ਜਿਹੜਾ ਰਾਘਵ ਆ, ਉਹ ਸਾਹਿਲ ਨੂੰ ਸਮਝਾਉਂਦਾ ਗਾ ਵੀ ਆਪਾਂ ਜਿਹੜਾ ਇੱਥੇ ਇੱਕ ਮਤਲਬ ਵੀ ਇਹ ਸਾਡਾ ਅੱਡਾ ਗਾ ਤੇ ਆਪਾਂ ਨੂੰ ਕੁੜੀਆਂ ਲੈ ਕੇ ਜਾਣਗੀਆਂ ਤੇ ਨਾਲੇ ਆਪਣੇ ਨਾਲ ਜਿਹੜੇ ਸ- ਸੰਬੰਧ ਬਣਾਉਣਗੀਆਂ ਤੇ ਨਾਲੇ ਆਪਾਂ ਨੂੰ ਪੈਸੇ ਦੇ ਕੇ ਜਾਣਗੀਆਂ, ਵੀ ਆਪਣਾ ਇੱਕ ਹੀ ਕੰਮ ਹੈਗਾ, ਆਪਾਂ ਕੁੜੀਆਂ ਨੂੰ ਖੁਸ਼ ਕਰਨਾ ਗਾ, ਕੁੜੀਆਂ ਨੂੰ ਮਤਲਬ ਵੀ ਬਾਗੋ ਬਾਗ ਕਰ ਦੇਣਾ ਗਾ। ਤੇ ਉਹ ਫਿਰ ਜਿਹੜਾ ਇੱਥੇ ਸਾਹਿਲ ਆ ਭੜਕ ਜਾਂਦਾ, ਕਹਿੰਦਾ ਵੀ ਨਾ ਉਹ ਭਰਾਵਾ, ਮੈਥੋਂ ਇਹ ਕੰਮ ਨਹੀਂ ਹੁੰਦਾ, ਵੀ ਤੈਨੂੰ ਤੇਰਾ ਕੰਮ ਮੁਬਾਰਕ, ਵੀ ਮੈਂ ਇਹੋ ਜਿਹਾ ਕੰਮ ਕਰਨ ਦਿੱਲੀ ਨਹੀਂ ਆਇਆਗਾ, ਵੀ ਮੇਰੇ ਤੇ ਇਹ ਕੰਮ ਨਹੀਂ ਹੁੰਦਾ। ਫਿਰ ਜਿਹੜਾ ਰਾਘਵ ਆ ਬਹੁਤ ਸਮਝਾਉਂਦਾ, ਕਹਿੰਦਾ ਵੀ ਫੇਰ ਹੀ ਤੇਰੇ ਕੋਟੇ ਦੇ ਕੋਠੀਆਂ ਪੈਣਗੀਆਂ, ਫੇਰ ਹੀ ਤੇਰੇ ਕੋਲ ਕਾਰਾਂ ਆਉਣਗੀਆਂ, ਕਾਰ ਵੀ ਮੈਂ ਇਹਨਾਂ ਪੈਸਿਆਂ ਦੀ ਲੈ ਕੇ ਆਇਆਗਾ, ਨਾਲੇ ਪੈਸੇ ਆਉਂਦੇ ਹੈਗੇ, ਨਾਲੇ ਮਜ਼ੇ ਆਉਂਦੇ ਹੈਗੇ, ਫੁੱਲ ਸਵਾਦ ਆਉਂਦਾ ਗਾ। ਮਤਲਬ ਪੂਰਾ ਉਹਨੂੰ ਕਨਵੈਂਸ ਕਰ ਲੈਂਦਾ ਗਾ ਸਾਹਿਲ ਨੂੰ ਰਾਘਵ। ਤੇ ਹੁਣ ਰਾਘਵ ਆ ਜਿਹੜਾ ਉਹਨੂੰ ਸਾਹਿਲ ਨੂੰ ਕਹਿੰਦਾ ਗਾ ਵੀ ਤੂੰ ਵੀ ਬਾਹਰ ਆ। ਹੁਣ ਸਾਹਿਲ ਜਦੋਂ ਗੱਡੀ 'ਚੋਂ ਬਾਹਰ ਨਿਕਲਦਾ ਗਾ, ਪੂਰਾ ਰਾਘਵ ਉਹਨੂੰ ਕਨਵੈਂਸ ਕਰ ਲੈਂਦਾ ਵੀ ਤੂੰ ਇਹ ਮਤਲਬ ਉਹ ਜਿਹੜਾ ਸਾਹਿਲ ਆ ਉਹ ਵੀ ਕੰਮ ਕਰਨ ਲਈ ਇਹ ਰਾਜ਼ੀ ਹੋ ਜਾਂਦਾ ਗਾ। ਪਰ ਉਸ ਰਾਤ ਤੋਂ ਕੁਝ ਨਹੀਂ ਕਰਦੇ ਰਾਘਵ ਤੇ ਸਾਹਿਲ ਆ, ਤੇ ਅਗਲੀ ਰਾਤ ਆਉਂਦੀ ਹੈਗੀ। ਰਾਘਵ ਫਿਰ ਰਾਘਵ ਉਹਨੂੰ ਕਹਿੰਦਾ ਗਾ ਵੀ ਚੱਲ ਗਏ ਆਪਾਂ ਅੱਜ ਕੱਲ੍ਹ ਵਾਲੀ ਜਗ੍ਹਾ ਤੇ। ਸਾਹਿਲ ਇੱਥੇ ਮੰਨ ਚੁੱਕਿਆ ਸੀਗਾ ਕਿਉਂਕਿ ਇਹ ਕੰਮ ਕਰਨ ਵਾਸਤੇ। ਸਾਹਿਲ ਕਹਿੰਦਾ ਠੀਕ ਆ ਚਲੋ। ਤੇ ਉਸ ਤੋਂ ਬਾਅਦ ਸਾਹਿਲ ਰਾਘਵ ਗੱਡੀ ਲੈ ਕੇ ਆਉਂਦਾ, ਸਾਹਿਲ ਗੱਡੀ 'ਚ ਬੈਠਦਾ ਗਾ, ਪਰ ਇਸ ਵਾਰ ਜਿਹੜਾ ਸਾਹਿਲ ਆ ਉਹ ਵੀ ਆਪਦੇ ਨਾਲ ਇੱਕ ਲਾਲ ਰੁਮਾਲ ਲੈ ਕੇ ਆਉਂਦਾ ਗਾ। ਤੇ ਉਸ ਤੋਂ ਬਾਅਦ ਉਸੀ ਲਾਜਪਤ ਨਗਰ 'ਚ ਜਾਂਦੇ ਹੈਗੇ, ਪੁਲ ਨੀਚੇ ਖੜਦੇ ਹੈਗੇ, ਗੱਡੀ ਖੜਾਉਂਦਾ ਹੈਗਾ ਰਾਘਵ, ਤੇ ਰਾਘਵ ਤੇ ਜਿਹੜਾ ਸਾਹਿਲ ਆ ਗੱਡੀ 'ਚੋਂ ਬਾਹਰ ਨਿਕਲਦਾ ਹੈਗੇ ਤੇ ਆਪਦੇ ਦੋਵੇਂ ਗਲਾਂ 'ਚ ਰੁਮਾਲ ਬੰਨ੍ਹ ਲੈਂਦੇ ਹੈਗੇ ਤੇ ਥੋੜੀ ਥੋੜੀ ਮਤਲਬ ਦੂਰੀ ਤੇ ਖੜੇ ਹੋ ਜਾਂਦੇ ਹੈਗੇ। ਫਿਰ ਉਦਾਂ ਹੀ ਕੁਝ ਦੂ- ਦੂਰੀ ਬਾਅਦ, ਕੁਝ ਟਾਈਮ ਬਾਅਦ ਇੱਕ ਲਗਜ਼ਰੀ ਕਾਰ ਆ ਕੇ ਖੜਦੀ ਹੈਗੀ ਤੇ ਉਸ ਮਤਲਬ ਪੁਲ ਨੀਚੇ ਲਗਜ਼ਰੀ ਕਾਰ ਉਹ ਬਾਜ ਮਾਰਦੀ ਹੈਗੀ ਸਾਹਿਲ ਨੂੰ। ਤੇ ਜਿਹੜਾ ਅਹ, ਰਾਘਵ ਆ ਉਹ ਕਹਿੰਦਾ ਵੀ ਚੱਲ ਤੇਰੀ ਤਾਂ ਬੋਹਣੀ ਬੜੀ ਛੇਤੀ ਹੋ ਗਈ, ਵੀ ਤੂੰ ਜਾ, ਮੈਂ ਆ ਤੇਰੇ ਮਗਰ ਮਗਰ ਹੀ ਆਉਣਾ ਗਾ। ਉਸ ਤੋਂ ਬਾਅਦ ਸਾਹਿਲ ਉਤਾਵਲਾ ਸੀਗਾ ਇਹ ਕੰਮ ਕਰਨ ਵਾਸਤੇ ਕਿਉਂਕਿ ਉਹਦਾ ਪਹਿਲਾ ਕਸਟਮਰ ਸੀਗਾ, ਤੇ ਸਾਹਿਲ ਦਵਾ ਦਵ ਉਸ ਗੱਡੀ 'ਚ ਬਹਿੰਦਾ ਗਾ, ਕੁੜੀ ਨਾਲ ਗੱਲਬਾਤ ਕਰਦਾ ਗਾ। ਤੇ ਜਦੋਂ ਕੁੜੀ ਨਾਲ ਗੱਲਬਾਤ ਕਰਦਾ ਗਾ, ਕੁੜੀ ਦੱਸਦੀ ਹੈ ਵੀ ਮੇਰਾ ਨਾਮ ਹੈਗਾ ਕ੍ਰਿਤੀ, ਤੇ ਸਾਹਿਲ ਦੱਸਦਾ ਵੀ ਮੇਰਾ ਨਾਮ ਸਾਹਿਲ ਆ। ਤੇ ਜਾਂ ਤਾਂ ਉਹ ਕੁੜੀਆਂ ਫਲੈਟਾਂ 'ਚ ਲੈ ਕੇ ਜਾਂਦੀਆਂ ਸੀਗੀਆਂ ਤੇ ਜਾਂ ਫਿਰ ਉਹਨਾਂ ਦੇ ਆਪਦੇ ਮਕਾਨ ਹੁੰਦੇ ਸੀ, ਆਪਦੀਆਂ ਕੋਠੀਆਂ ਹੁੰਦੀਆਂ ਸੀ, ਉੱਥੇ ਲੈ ਕੇ ਜਾਂਦੀਆਂ ਸੀਗੀਆਂ ਆਪਦੇ ਆਪਦੇ ਕਸਟਮਰ ਨੂੰ। ਹੁਣ ਜਿਹੜੀ ਕ੍ਰਿਤੀ ਸੀਗੀ ਉਹ ਆ- ਆਪਦੇ ਉਹਨੂੰ ਲੈ ਜਾਂਦੀ ਹੈ ਵੀ ਫਲੈਟ ਵਿੱਚ ਤੇ ਸਾਹਿਲ ਨੂੰ। ਜਦੋਂ ਸਾਹਿਲ ਜਾਂਦਾ ਉਹਦੇ ਫਲੈਟ ਵਿੱਚ, ਗੱਲਾਂ ਬਾਤਾਂ ਕਰਦੇ, ਥੋੜਾ ਟਾਈਮ ਬਾਅਦ ਉਹ ਗੱਲਾਂ ਬਾਤਾਂ ਕਰਨ ਤੋਂ ਬਾਅਦ ਉਹ ਇੱਕ ਡਰਿੰਕ ਲੈ ਕੇ ਆਉਂਦੇ ਹੈਗੀ, ਦੋਵੇਂ ਡਰਿੰਕ ਵੀ ਕਰਦੇ ਹੈਗੇ, ਸਾਹਿਲ ਵੀ ਕਰਦਾ ਡਰਿੰਕ ਤੇ ਕ੍ਰਿਤੀ ਵੀ ਡਰਿੰਕ ਕਰਦੇ ਹੈਗੇ। ਉਸ ਤੋਂ ਬਾਅਦ ਸਾਹਿਲ ਉਹਨੂੰ ਕਹਿੰਦਾ ਗਾ ਵੀ ਤੂੰ ਜਿਹੜੇ ਕੰਮ ਵਾਸਤੇ ਮੈਨੂੰ ਲੈ ਕੇ ਆਏਂਗਾ ਉਹ ਕੰਮ ਸ਼ੁਰੂ ਕਰ। ਤੇ ਹੁਣ ਜਿਹੜਾ ਮਤਲਬ ਵੀ ਸਾਹਿਲ ਦੇਖਣ 'ਚ ਬਹੁਤ ਖੂਬਸੂਰਤ ਸੀ, ਇੱਕ ਉਹਦੀ ਚੰਗੀ ਬਾਡੀ ਬਣੀ ਹੋਈ ਸੀਗੀ ਕਿਉਂਕਿ ਉਹਨੂੰ ਆਰਮੀ ਦਾ ਸ਼ੌਂਕ ਸੀਗਾ, ਤਾਂ ਕਰਕੇ ਉਸ ਤੋਂ ਬਾਅਦ ਜਿਹੜੀ ਕ੍ਰਿਤੀ ਉਹਦੀ ਬਾਡੀ ਤੇ ਫਿਦਾ ਹੋ ਜਾਂਦੀ ਹੈਗੀ। ਉਸ ਤੋਂ ਬਾਅਦ ਉਹਨੂੰ ਮਤਲਬ ਹਲਕਾ ਹਲਕਾ ਉਹਦੀ ਪੂਰੀ ਬਾਡੀ ਤੇ ਟੱਚ ਕਰਨ ਲੱਗ ਜਾਂਦੀ ਹੈਗੀ। ਸਾਹਿਲ ਨੂੰ ਵੀ ਹੁਣ ਜਿਹੜਾ ਮਤਲਬ ਕਿ ਕੰਮ ਸੀਗਾ ਸਾਹਿਲ ਦਾ ਉਹ ਵੀ ਵੱਧਦਾ ਜਾ ਰਿਹਾ ਸੀਗਾ ਤੇ ਸਾਹਿਲ 'ਚ ਵੀ ਜੋਸ਼ ਆਉਣ ਲੱਗ ਗਿਆ ਸੀਗਾ। ਉਸ ਤੋਂ ਬਾਅਦ ਜੋਸ਼ ਆਉਣ ਤੋਂ ਬਾਅਦ ਉਹ ਦੋਵੇਂ ਇੱਕ ਦੂਜੇ ਨਾਲ ਸੰਬੰਧ ਬਣਾ ਲੈਂਦੇ ਹੈਗੇ। ਸੰਬੰਧ ਬਣਾਉਂਦੇ ਹੈਗੇ, ਜਦੋਂ ਸੁਬਾਹ ਹੁੰਦੀ ਹੈਗੀ, ਅਗਲੀ ਸੁਬਾਹ ਜਦੋਂ ਕ੍ਰਿਤੀ ਨੂੰ ਉਠਾਉਂਦੀ ਹੈ ਵੀ ਉਸ ਤੋਂ ਬਾਅਦ ਉਹਨੂੰ ਉੱਥੇ ਉਹਦੇ ਮਤਲਬ ਜਿੱਥੋਂ ਉਹਨੇ ਚੱਕਿਆ ਸੀਗਾ ਕ੍ਰਿਤੀ ਨੇ, ਉੱਥੇ ਉਹਨੂੰ ਛੱਡ ਆਉਂਦੀ ਹੈ। ਹੁਣ ਜਦੋਂ ਸੁਬਾਹ ਹੁੰਦੀ ਆ ਤੇ ਦੋਵੇਂ ਜਾਣੇ ਜਿਹੜੇ ਆਪ ਦਾ ਆਪਦੇ ਨੰਬਰ ਐਕਸਚੇਂਜ ਕਰ ਲੈਂਦੇ ਹੈਗੇ। ਨੰਬਰ ਚੇਂਜ ਕਰਨ ਤੋਂ ਬਾਅਦ ਜਿਹੜਾ ਸਾਹਿਲ ਆ ਉਹ ਉੱਥੇ ਜਿ- ਜਿੱਥੋਂ ਉਹਨੂੰ ਚੱਕਿਆ ਹੁੰਦਾ ਉੱਥੇ ਛੱਡ ਜਾਂਦੀ ਹੈਗੀ ਕ੍ਰਿਤੀ।
ਤੇ ਹੁਣ ਅਗਲਾ ਦਿਨ ਆਉਂਦਾ ਗਾ ਤੇ ਅਗਲੇ ਦਿਨ ਫਿਰ ਜਿਹੜੀ ਕ੍ਰਿਤੀ ਉਹ ਸਾਹਿਲ ਨੂੰ ਫੋਨ ਲਾ ਲੈਂਦੀ ਹੈਗੀ ਤੇ ਮਿਲਦੀ ਹੈਗੀ, ਤੇ ਐਦਾਂ ਕਰਦੇ ਕਰਦੇ ਹਫ਼ਤਾ ਲੰਘ ਜਾਂਦਾ ਗਾ। ਹੁਣ ਉਹਨੂੰ ਮਿਲਣ ਵਾਸਤੇ ਬੁਲਾਉਂਦੀ ਹੈ ਕ੍ਰਿਤੀ ਇੱਕ ਰੈਸਟੋਰੈਂਟ 'ਚ। ਸਾਹਿਲ ਉੱਥੇ ਜਾਂਦਾ ਹੈਗਾ ਰੈਸਟੋਰੈਂਟ 'ਚ, ਖਾਂਦੇ ਪੀਂਦੇ ਹੈਗੇ, ਗੱਲਾਂ ਬਾਤਾਂ ਮਾਰਦੇ ਹੈਗੇ। ਹੁਣ ਜਿਹੜੀ ਕ੍ਰਿਤੀ ਆ ਉਹ ਸਾਹਿਲ ਨੂੰ ਪੁੱਛਦੀ ਹੈ ਵੀ ਤੇਰੇ ਘਰੇ ਕੌਣ ਆਗਾ, ਵੀ ਘਰ ਤੇਰਾ ਘਰ-ਬਾਰ 'ਚ ਕੌਣ ਕੌਣ ਆਗਾ? ਤੇ ਫਿਰ ਸਾਹਿਲ ਉਹਨੂੰ ਦੱਸਦਾ ਗਾ ਵੀ ਮੇਰੇ ਦੋ ਭੈਣਾਂ ਹੈਗੀਆਂ ਤੇ ਜਿਹੜਾ ਮੇਰਾ ਸੁਪਨਾ ਸੀਗਾ ਆਰਮੀ 'ਚ ਜਾਣ ਦਾ, ਵੀ ਅਸੀਂ ਸਾਡੇ ਕੋਲ ਪੈਸਾ ਬਹੁਤ ਹੈ ਨਹੀਂ, ਮੈਂ ਨੌਕਰੀ ਕਰਨ ਵਾਸਤੇ ਦਿੱਲੀ ਆਇਆ ਸੀਗਾ। ਤੇ ਹੁਣ ਇਹਦੀ ਗੱਲ ਪੁੱਛਦਾ ਸਾਹਿਲ ਕ੍ਰਿਤੀ ਨੂੰ ਵੀ ਤੂੰ ਦੱਸ ਤੇਰੇ ਪਰਿਵਾਰ 'ਚ ਕੌਣ ਕੌਣ ਹੈਗਾ। ਹੁਣ ਇੱਥੇ ਜਿਹੜੀ ਕ੍ਰਿਤੀ ਉਹ ਦੱਸਦੀ ਵੀ ਮੈਂ ਬੇਸਿਕ ਤੋਂ ਚੰਡੀਗੜ੍ਹ ਤੋਂ ਆ ਗਈ ਤੇ ਵੀ ਜਿਹੜਾ ਮੇਰਾ ਵਿਆਹ ਹੋਇਆ ਸੀਗਾ ਇੱਕ ਬਹੁਤ ਵੱਡੇ ਬਿਜ਼ਨਸਮੈਨ ਨਾਲ ਹੋਇਆ ਸੀਗਾ ਤੇ ਸਾਡਾ ਕਿਸੇ ਕਾਰਨਾਂ ਕਰਕੇ ਤਲਾਕ ਹੋ ਗਿਆ। ਜਿਹੜਾ ਉਹਦਾ ਸਾਰਾ ਬਿਜ਼ਨਸ ਸੀਗਾ ਉਹਦੇ 'ਚ ਅੱਧ ਮੈਨੂੰ ਮਿਲਿਆ, ਤਾਂ ਕਰਕੇ ਮੇਰੇ ਕੋਲ ਪੈਸਾ ਬਹੁਤ ਆਗਾ। ਹੁਣ ਇਹ ਗੱਲ ਜਦੋਂ ਉਹ ਸੁਣਦਾ ਗਾ ਸਾਹਿਲ, ਉਸ ਤੋਂ ਬਾਅਦ ਜਿਹੜਾ ਸਾਹਿਲ ਉਹ ਤਾਂ ਚਾਹੁੰਦਾ ਹੀ ਸੀਗਾ ਵੀ ਉਹ ਪੈਸੇ ਵਾਲੀ ਕੁੜੀ ਨਾਲ ਵਿਆਹ ਕਰਾ ਲੇ। ਦੋਵਾਂ ਦੇ ਜਿਹੜੇ ਵਿਆਹ ਦੀ ਡੇਟ ਰੱਖ ਲੈਂਦੇ ਹੈਗੇ ਤੇ ਦੋਵੇਂ ਇੱਕ ਦੂਜੇ ਨਾਲ ਵਿਆਹ ਵੀ ਕਰਾ ਲੈਂਦੇ ਹੈਗੇ। ਹੁਣ ਜਿਹੜਾ ਹੁਣ ਵਿਆਹ ਉਹਨਾਂ ਦਾ, ਮੈਂ ਨਹੀਂ ਕਹਿੰਦਾ ਵੀ ਉਹ ਉਹਨਾਂ ਨੇ ਜਿਹੜਾ ਵਿਆਹ ਕਰਾਇਆ ਬਹੁਤ ਗਲਤ ਕਰਾਇਆ ਹੈਗਾ, ਕੋਈ ਵੀ ਰੱਬ ਕਿਸੇ ਨੂੰ ਕਿਤੇ ਵੀ ਮਿਲਵਾ ਸਕਦਾ ਹੈਗਾ, ਪਰ ਉਹਨਾਂ ਦਾ ਵਿਆਹ ਸਿਰਫ ਸਿਰਫ ਇੱਕ ਮਹੀਨਾ ਹੀ ਟਿਕਿਆ। ਉਸ ਤੋਂ ਬਾਅਦ ਉਹਦੇ ਨਾਲ ਵੀ ਕੁੜੀ ਨੇ ਤਲਾਕ ਲੈ ਲਿਆ। ਖੌਰੇ ਹੋਰ ਕਿੰਨੇ ਕੁ ਮੁੰਡੇ ਉਹਨੂੰ ਉਸ ਕੰਮ ਤੋਂ ਪਸੰਦ ਆਏ ਹੋਣਗੇ, ਕਿੰਨੇ ਕੁ ਨਾਲ ਉਸ ਕੁੜੀ ਨੇ ਵਿਆਹ ਕਰਾਇਆ ਹੋਣਾ। ਕਹਾਣੀ ਸੁਣਾਉਣ ਦਾ ਮਕਸਦ ਤੁਹਾਨੂੰ ਸੰਦੇਸ਼ ਦੇਣਾ ਗਾ। ਸੰਦੇਸ਼ ਸਿਰਫ ਇੰਨਾ ਹੀ ਆ ਵੀ ਇੱਦਾਂ ਕਿਸੇ ਦੇ ਬਿਨਾਂ ਮਤਲਬ ਤੋਂ ਯਕੀਨ ਕਰਨਾ ਨਹੀਂ ਚਾਹੀਦਾ। ਜੇ ਉਹਦਾ ਦੋਸਤ ਉਹਨੂੰ ਉਹ ਕੰਮ 'ਚ ਨਾ ਵਾੜਦਾ ਤੇ ਸ਼ਾਇਦ ਜਿਹੜਾ ਉਹ ਮਤਲਬ ਉਹਦਾ ਇੱਕ ਵਿਆਹ ਨਾ ਟੁੱਟਦਾ, ਵਿਆਹ ਨਾ ਕਰਾਉਂਦਾ ਸਾਹਿਲ। ਸਾਹਿਲ ਚੰਗਾ ਇਨਸਾਨ ਸੀਗਾ ਤੇ ਉਹ ਵੀਹ ਬਾਈ ਹਜ਼ਾਰ ਦੀ ਨੌਕਰੀ ਕਰਦਾ ਤੇ ਆਪਦਾ ਵਧੀਆ ਰਹਿੰਦਾ, ਸੈੱਟ ਰਹਿੰਦਾ। ਪਰ ਉਹਨੇ ਇੱਕ ਗਲਤ ਫੈਸਲਾ ਲੈਤਾ ਉਹ ਪੁਲ ਥੱਲੇ ਖੜ੍ਹਨ ਦਾ, ਤੇ ਉਸ ਤੋਂ ਬਾਅਦ ਉਹ ਕੁੜੀਆਂ ਨਾਲ ਜਾਂਦਾ ਤੇ ਕੁੜੀਆਂ ਨਾਲ ਜਾ ਕੇ ਉਸ ਤੋਂ ਬਾਅਦ ਨਾਲੇ ਉਹਨਾਂ ਨੂੰ ਮਜ਼ੇ ਲੈਂਦਾ ਤੇ ਨਾਲੇ ਕੁੜੀਆਂ ਦੇ ਤੇ ਨਾਲੇ ਉਹਨਾਂ ਤੋਂ ਪੈਸੇ ਲੈਂਦਾ ਗਾ। ਤੇ ਫਿਰ ਉਹ ਇੱਥੇ ਥੋੜ੍ਹਾ ਬਹੁਤਾ ਲਾਲਚ ਆ ਜਿਹੜਾ ਸਾਹਿਲ ਦੇ ਮਨ 'ਚ ਵੀ ਆ ਗਿਆ ਸੀ, ਤਾਂ ਕਰਕੇ ਉਹਨੇ ਉਸ ਕੁੜੀ ਕ੍ਰਿਤੀ ਨਾਲ ਵਿਆਹ ਕਰਾਇਆ ਸੀਗਾ। ਹੁਣ ਤੁਸੀਂ ਆਪਦੇ ਆਪਦੇ ਵਿਚਾਰ ਦੱਸੋ ਕਮੈਂਟਾਂ 'ਚ ਵੀ ਜੋ ਸਾਹਿਲ ਨੇ ਵਿਆਹ ਕਰਾਉਣ ਦਾ ਮਕਸਦ ਔਰ ਫੈਸਲਾ ਲੈਤਾ ਸਹੀ ਲੈਤਾ ਸੀ ਜਾਂ ਗਲਤ ਲੈਤਾ ਸੀਗਾ, ਜਾਂ ਉਹਨੇ ਜੋ ਕੰਮ ਚੁਣਿਆ ਸੀ ਉਹ ਸਹੀ ਚੁਣਿਆ ਸੀ ਜਾਂ ਗਲਤ ਚੁਣਿਆ ਸੀਗਾ। ਵੀ ਇਹ ਜਿਹੇ ਰਿਸ਼ਤੇ ਨਾਲੋਂ ਤਾਂ ਬੰਦਾ ਇੱਦਾਂ ਹੀ ਚੰਗਾ ਗਾ। ਤੇ ਉਹਨੂੰ ਸਾਹਿਲ ਨੂੰ ਬਿਲਕੁਲ ਪਤਾ ਸੀਗਾ ਵੀ ਉਹ ਕੁੜੀ ਕੀ ਕੰਮ ਕਰਦੀ ਹੈ, ਮੇਰੇ ਤੋਂ ਬਿਨਾਂ ਹੋਰ ਕਿੰਨੇ ਹੀ ਮੁੰਡੇ ਉਹਨੇ ਗੱਡੀ 'ਚ ਚੜ੍ਹਾਏ ਹੋਣਗੇ ਆਪਦੀ 'ਚ, ਕਿੰਨੇ ਹੀ ਆਪਦੀ ਫਲੈਟਾਂ 'ਚ ਬੁਲਾਏ ਹੋਣਗੇ, ਪਰ ਫਿਰ ਵੀ ਜਿਹੜਾ ਸਾਹਿਲ ਆ ਉਸ ਕੁੜੀ ਨਾਲ ਵਿਆਹ ਕਰਾ ਲੈਂਦਾ ਹੈਗਾ ਤੇ ਫਿਰ ਮਹੀਨਾ ਹੀ ਉਹਨਾਂ ਦਾ ਵਿਆਹ ਟਿਕਦਾ ਹੈਗਾ, ਮਹੀਨੇ ਤੋਂ ਬਾਅਦ ਦੋਨਾਂ 'ਚ ਤਲਾਕ ਹੋ ਜਾਂਦਾ ਹੈਗਾ। ਚਲੋ ਧੰਨਵਾਦ ਅੱਜ ਦੀ ਸਟੋਰੀ ਸੁਣਨ ਲਈ। ਜੇ ਤੁਹਾਨੂੰ ਕੁਝ ਮਿਲਿਆ ਹੋਇਆ ਚੈਨਲ ਤੇ ਕਮੈਂਟ ਜ਼ਰੂਰ ਕਰਕੇ ਜਾਇਓ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲ।